ਲਓ ਜੀ, ਹੁਣ ਆਪਾਂ ਨੇ ਕਚਰਿੰਡੇ ਐਨ ਚੰਗੀ ਤਰ੍ਹਾਂ ਛਿੱਲ ਲਏ ਆ, ਦੇਖ ਲਓ ਜੀ। ਤੇ ਹੁਣ ਆਪਾਂ ਪਿਆਜ਼ ਕੱਟਦੇ ਆ, ਫਿਰ ਤੁਹਾਨੂੰ ਦਿਖਾਵਾਂਗੇ ਇਹਦੀ ਸਬਜ਼ੀ ਕਿਵੇਂ ਬਣਦੀ ਹੈ ਕਚਰਿੰਡਿਆਂ ਦੀ। ਫਿਰ ਤੁਸੀਂ ਵੀ ਦੱਸਿਓ ਵੀ ਕਦੇ ਬਣਾਈ ਸੀ ਸਬਜ਼ੀ ਇਹਨਾਂ ਦੀ। ਤੇ ਆਹ ਛਿੱਲ ਲਿਆ, ਹੁਣ ਆਪਾਂ ਇਹਨੂੰ ਕੱਟਦੇ ਹਾਂ ਜੀ। ਲਓ ਜੀ, ਆਪਾਂ ਕਚਰਿੰਡੇ ਕੱਟ ਲਏ ਆ। ਇੱਧਰ ਆਪਣਾ ਪਿਆਜ਼ ਕੱਟਿਆ ਪਿਆ, ਦੇਖੋ ਜੀ, ਆਹ ਪਿਆਜ਼, ਆਹ ਥੋੜ੍ਹਾ ਜਿਹਾ ਲਸਣ ਤੇ ਹਰੀਆਂ ਮਿਰਚਾਂ। ਤੇ ਇੱਧਰ ਆਪਾਂ ਨੇ ਧਰ ਲਈ ਹੈ ਜੀ ਕੜਾਹੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਚਰਿੰਡੇ ਬਣਾ ਕੇ ਵੀ ਕਿਵੇਂ ਕਚਰਿੰਡੇ ਬਣਦੇ ਆ। ਔਰ ਤੁਸੀਂ ਵੀ ਦੱਸਿਓ ਵੀ ਤੁਸੀਂ ਵੀ ਐਵੇਂ ਬਣਾਉਂਦੇ ਹੋ ਜਾਂ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋ, ਜਾਂ ਤੁਸੀਂ ਕਚਰਿੰਡਿਆਂ ਨੂੰ ਕੀ ਕਹਿੰਦੇ ਹੋ, ਜਾਂ ਤੁਸੀਂ ਇਹਨਾਂ ਨੂੰ ਕੀ ਕਹਿੰਦੇ ਹੋ, ਪਲੀਜ਼ ਸਾਰੇ ਜਣੇ ਜ਼ਰੂਰ ਦੱਸਿਓ। ਆਪਾਂ ਸਿੰਪਲ ਹੀ ਬਣਾਉਣੇ ਆ, ਕੋਈ ਜ਼ਿਆਦਾ ਉਹ ਨਹੀਂ ਬਣਾਉਣਾ ਹੈਗਾ, ਸਿੰਪਲ ਤਰੀਕੇ ਨਾਲ ਹੀ, ਕਿਉਂਕਿ ਗਰਮੀ ਬਹੁਤ ਹੈ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਉਣੇ ਆ ਆਪਾਂ ਨੇ। ਚਲੋ ਜੀ, ਦੇਖਦੇ ਹਾਂ ਆਪਾਂ ਨੇ। ਆਪਾਂ ਕੜਾਹੀ ਦੇ ਵਿੱਚ ਹੁਣ ਤੇਲ ਪਾਉਂਦੇ ਆ। ਲਓ ਜੀ, ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜਾ ਗਰਮ ਹੋਣ ਦਿੰਨੇ ਆ ਤੇਲ ਨੂੰ। ਇਹਦੇ ਵਿੱਚ ਪਾਉਣਾ ਜੀਰਾ ਤੇ ਥੋੜਾ ਜਿਹਾ ਦਰੜਾ ਜਿਹਾ ਧਨੀਆ, ਦਰੜਾ ਜਿਹਾ ਕੀਤਾ ਹੋਇਆ ਧਨੀਆ ਇਹ ਪਾਉਣਾ। ਵੈਸੇ ਮੈਂ ਜਮੈਣ ਜਮੂਣ ਪਾਉਣੀ ਹੁੰਦੀ ਆ, ਹੁਣ ਖਤਮ ਹੋਈ ਹੋਈ ਹੈ। ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਰਾਈ। ਲਓ ਜੀ, ਲਸਣ, ਹਰੀਆਂ ਮਿਰਚਾਂ। ਤੇ ਆ ਹੈਗਾ ਜੀ ਆਪਣੇ ਕੋਲ ਪਿਆਜ਼। ਤੇ ਆਹ ਹੈਗੀ ਆਪਣੇ ਕੋਲ ਕਚਰਿੰਡੇ।
ਮਿਰਚਾਂ ਦੀ ਉਹ ਹੋ ਗਈ ਆ। ਲਓ ਜੀ, ਪਿਆਜ਼ ਤੇ ਕਚਰਿੰਡਿਆਂ ਦੀ ਸਬਜ਼ੀ ਬਣਾਉਣੀ ਆਪਾਂ ਨੇ। ਪਿਆਜ਼ ਤੇ ਕਚਰਿੰਡਿਆਂ ਦੀ ਸਬਜ਼ੀ ਬਣਾਉਣੀ ਆਪਾਂ ਨੇ। ਤੁਸੀਂ ਦੇਖਦੇ ਜਾਇਓ ਵੀ ਆਪਾਂ ਕਿਵੇਂ ਬਣਾਉਂਦੇ ਆ। ਪਿਆਜ਼ ਅਸੀਂ ਖੂਬ ਸਾਰਾ ਪਾਉਣਾ। ਲਓ ਜੀ, ਬਣੇ ਰਹਿਓ ਨਾਲ। ਹੁਣ ਪਿਆਜ਼ ਨੂੰ ਆਪਣਾ ਥੋੜਾ ਜਿਹਾ ਬਰਾਊਨ ਹੋ ਜਾਣ ਦੋ। ਬਣੇ ਰਹੋ ਜੀ ਨਾਲ। ਲਓ ਜੀ, ਹੁਣ ਇਹ ਹਲਕਾ ਬਰਾਊਨ ਹੋ ਗਿਆ ਆਪਣਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਕਚਰਿੰਡੇ। ਆ ਦੇਖੋ ਜੀ, ਹਲਕਾ ਬਰਾਊਨ ਹੋ ਗਿਆ ਆਪਣਾ ਪਿਆਜ਼ ਆਪਾਂ ਨੇ। ਹੁਣ ਆਪਾਂ ਪਾਉਂਦੇ ਆ ਜੀ ਕਚਰਿੰਡੇ ਕਚਰਿੰਡੇ ਕਚਰਿੰਡੇ।
ਚਲੋ ਜੀ, ਜਿਹੜੇ ਰਹਿੰਦੇ ਸੀ ਸਾਰੇ ਪਾ ਲਏ। ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਲੂਣ ਲੂਣ ਪਾ ਦੇਣਾ, ਮਤਲਬ ਕੱਲਾ ਲੂਣ ਪਾ ਦੇਣਾ, ਹੋਰ ਅਜੇ ਮਸਾਲਾ ਕੋਈ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਕੱਲਾ ਲੂਣ ਪਾਵਾਂਗੇ ਇਹਦੇ ਵਿੱਚ, ਆਪਣੇ ਟੇਸਟ ਅਨੁਸਾਰ ਆਪਾਂ ਨੇ ਪਾ ਲੈਣਾ। ਹੁਣ ਤੁਹਾਨੂੰ ਪਤਾ ਹੀ ਹੈ, ਸਾਰੇ ਜਣੇ ਸਬਜ਼ੀਆਂ ਤਾਂ ਬਣਾਉਂਦੇ ਹੀ ਆ। ਹਾਂਜੀ, ਕੱਲਾ ਲੂਣ ਪਾ ਲਿਆ ਆਪਾਂ ਇਹਦੇ ਵਿੱਚ, ਬਸ। ਬਾਕੀ ਹਲਦੀ, ਮਸਾਲੇ ਵਗੈਰਾ ਆਪਾਂ ਹੁਣ ਇਹਨੂੰ ਬਾਅਦ ਚ ਪਾਵਾਂਗੇ। ਹੁਣ ਨਾ ਆਪਾਂ ਇਹਨੂੰ ਢੱਕ ਦੇਣਾ। ਹੁਣ ਆਪਾਂ ਨੇ ਇਹਨੂੰ ਢੱਕ ਕੇ ਰੱਖ ਦਾਂਗੇ, ਪੰਜ ਸੱਤ ਮਿੰਟ ਬਾਅਦ ਫਿਰ ਦੇਖਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਐਨ ਬਿਲਕੁਲ ਢੱਕ ਕੇ ਰੱਖਤਾ। ਤੇ ਹੁਣ ਪੰਜ ਸੱਤ ਮਿੰਟ ਇਹਨੂੰ ਆਪਾਂ ਨੇ ਉਹ ਨਹੀਂ ਕਰਨਾ ਹੈਗਾ, ਫਿਰ ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਪੰਜ ਸੱਤ ਮਿੰਟ ਹੋ ਗਏ ਸੀ ਢੱਕੀ ਨੂੰ, ਤੇ ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਹੋਰ ਢੱਕ ਕੇ ਰੱਖਾਂਗੇ, ਹਜੇ ਹੋਈ ਨਹੀਂ ਹੈਗੀ। ਆਪਾਂ ਹੁਣ ਹੋਰ ਢੱਕ ਲਓ ਜੀ, ਹੁਣ ਆਪਾਂ ਪਾਉਂਦੇ ਆ ਇਹਦੇ ਵਿੱਚ ਲੂਣ ਮਿਰਚ।
ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ ਹੁਣ। ਲੂਣ ਮਿਰਚ ਪਾਤਾ ਸੀ ਆਪਾਂ ਇਹਦੇ ਵਿੱਚ। ਸਬਜ਼ੀ ਆਪਣੀ ਬਣ ਗਈ ਹੈ ਜੀ, ਦੇਖੋ ਜੀ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ ਤੇ ਬਣ ਕੇ ਤਿਆਰ ਹੋ ਗਈ ਹੈ ਜੀ। ਸਾਰੇ ਜਣੇ ਦੱਸਿਓ ਜੀ ਕਿਵੇਂ ਬਣੀ ਹੈ। ਤੇ ਬਹੁਤ ਵਧੀਆ ਬਣਦੀ ਹੈ ਇਹ, ਕਰੇਲਿਆਂ ਵਾਂਗੂ ਬਣਦੀ ਹੈ ਸਬਜ਼ੀ ਸੁੱਕੀ। ਤੇ ਸਾਰੇ ਜਣੇ ਦੱਸਿਓ ਵੀ ਤੁਸੀਂ ਵੀ ਇਦਾਂ ਹੀ ਬਣਾਉਂਦੇ ਹੁੰਦੇ ਹੋ। ਇਹਨੂੰ ਤੇਲ 'ਚ ਹੀ ਵਧੀਆ ਲੱਗਦੀ ਹੈ ਬਣੀ ਹੋਈ ਇਹ, ਘਿਓ 'ਚ ਨਹੀਂ ਇੰਨੀ ਵਧੀਆ ਲੱਗਦੀ ਹੈਗੀ। ਤੇਲ ਦੇ ਵਿੱਚ ਹੀ ਆਪਾਂ ਜਦੋਂ ਬਣਾਉਂਦੇ ਆ ਨਾ, ਫਿਰ ਜ਼ਿਆਦਾ ਵਧੀਆ ਲੱਗਦੀ ਆ।